ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email ਆਈਡੀ preetnamausa at gmail dot com।
ਦਸ ਸਾਲਾਂ ਤੋਂ ਇਹਨਾਂ ਬਾਰਾਂ ਪਿੰਡਾਂ 'ਚ ਨਹੀਂ ਹੋਇਆ ਕੋਈ ਵਿਆਹ, ਅਨੋਖੀ ਪਰੰਪਰਾ ਕਾਰਨ ਲੋਕ ਹੋ ਰਹੇ ਨੇ ਮਜਬੂਰ। ਬੁੰਦੇਲਖੰਡ 'ਚ ਪਰਗ ਇੱਕ ਅਜਿਹੀ ਪ੍ਰਥਾ ਹੈ ਜੋ ਇੱਕ ਨਹੀਂ ਬਲਕਿ ਕਈ ਪਿੰਡਾਂ ਨੂੰ ਪ੍ਰਭਾਵਿਤ ਕਰਦੀ ਹੈ। ਇੰਨਾ ਹੀ ਨਹੀਂ, ਰਵਾਇਤ ਤਹਿਤ ਇੱਕ ਵਿਅਕਤੀ ਦੀ ਗਲਤੀ ਦੀ ਸਜ਼ਾ ਪੂਰੇ ਪਿੰਡ ਨੂੰ ਭੁਗਤਣੀ ਪੈਂਦੀ ਹੈ। ਪਰਗ ਲੱਗਣ ਤੇ ਇਹਨਾਂ ਪਿੰਡਾਂ 'ਚ ਕੋਈ ਵੀ ਵਿਆਹ ਨਹੀਂ ਹੁੰਦਾ ਤੇ ਨਾ ਹੀ ਕੋਈ ਲਾੜਾ ਘੋੜੀ ਤੇ ਚੜ੍ਹ ਸਕਦਾ ਹੈ। ਪਰੰਪਰਾ ਅਨੁਸਾਰ ਜਦੋਂ ਕਿਸੇ ਵਿਅਕਤੀ ਜਾਂ ਗਊ ਵੰਸ਼ ਦੀ ਮੌਤ ਹੋ ਜਾਂਦੀ ਹੈ ਤਾਂ ਪਿੰਡ 'ਚ ਪਰਗ ਲੱਗਿਆ ਮੰਨਿਆ ਜਾਂਦਾ ਹੈ। ਇੱਕ ਅੰਦਾਜ਼ੇ ਅਨੁਸਾਰ ਪ੍ਰਥਾ ਕਾਰਨ ਬੀਤੇ ਦਸ ਸਾਲ 'ਚ ਬਾਰਾਂ ਪਿੰਡਾਂ ਦੇ ਨੌ ਸੌ ਪਚੱਤਰ ਪਰਿਵਾਰਾਂ ਨੂੰ ਪਿੰਡ ਤੋਂ ਬਾਹਰ ਜਾ ਕੇ ਵਿਆਹ ਕਰਨੇ ਪਏ ਨੇ। ਸਾਰੇ ਵਰਗਾਂ ਦੇ ਲੋਕ ਪਰੰਪਰਾਗਤ ਤੌਰ ਤੇ ਇਹ ਫੈਸਲਾ ਕਰਦੇ ਨੇ, ਜਿਸ ਵਿਅਕਤੀ ਤੇ ਗਾਂ ਜਾਂ ਮਨੁੱਖ ਨੂੰ ਮਾਰਨ ਦਾ ਦੋਸ਼ ਹੈ, ਉਸਨੇ ਜਾਣੇ ਅਣਜਾਣੇ 'ਚ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ ਹੁੰਦਾ ਹੈ। ਉਸ ਵਿਅਕਤੀ ਨੇ ਤੁਲਸੀ ਸ਼ਾਲੀਗ੍ਰਾਮ ਵਿਆਹ ਕਰਵਾਉਣਾ ਹੁੰਦਾ ਹੈ। ਸਮਰੱਥਾ ਮੁਤਾਬਿਕ ਕੰਨਿਆ ਪਿੰਡ ਦੀ ਦਾਵਤ ਦਾ ਆਯੋਜਨ ਕਰਨਾ ਹੁੰਦਾ ਹੈ। ਉਸ ਤੋਂ ਬਾਅਦ ਜਦੋਂ ਤੱਕ ਪਰਿਵਾਰ 'ਚ ਧੀ ਦਾ ਵਿਆਹ ਨਹੀਂ ਹੁੰਦਾ, ਉਦੋਂ ਤੱਕ ਪਿੰਡ 'ਚ ਕੋਈ ਕਿਸੇ ਘਰ ਨਹੀਂ ਜਾ ਸਕਦਾ। ਹਾਂ, ਪਰੰਪਰਾ ਲਾਗੂ ਹੋਣ ਤੱਕ ਪਿੰਡ ਤੋਂ ਬਾਹਰ ਵਿਆਹ ਹੋ ਸਕਦਾ ਹੈ। ਪਰਗ ਪਰੰਪਰਾ ਵਾਲੇ ਪਿੰਡ 'ਚ ਜੇਕਰ ਕਿਸੇ ਦਾ ਵਿਆਹ ਹੁੰਦਾ ਹੈ ਤਾਂ ਮੰਨਿਆ ਜਾਂਦਾ ਹੈ ਪੂਰੇ ਪਿੰਡ 'ਚ ਕੋਈ ਵੱਡੀ ਆਫਤ ਆ ਸਕਦੀ ਹੈ ਜਾਂ ਕਹਿ ਲਓ ਕੋਈ ਅਣਸੁਖਾਵੀਂ ਘਟਨਾ ਵਾਪਰਨ ਦੀ ਸੰਭਾਵਨਾ ਹੁੰਦੀ ਹੈ। ਇਸ ਕਰਕੇ ਕੋਈ ਭੁੱਲ ਕੇ ਵੀ ਇਸ ਪਰੰਪਰਾ ਨੂੰ ਨਹੀਂ ਤੋੜਦਾ। ਸਾਗਰ 'ਚ ਵੀ ਕੁਝ ਪਿੰਡ ਅਜਿਹੇ ਨੇ ਜਿੱਥੇ ਦਸ ਸਾਲਾਂ ਤੋਂ ਵੀ ਵੱਧ ਸਮੇਂ ਤੋਂ ਪਰਗ ਸਿਸਟਮ ਚੱਲ ਰਿਹਾ ਹੈ। ਇੱਥੇ ਅਜੇ ਤੱਕ ਸ਼ਹਿਨਾਈ ਨਹੀਂ ਵੱਜੀ ਹੈ। ਸੈਂਕੜੇ ਵਿਆਹ ਪਿੰਡ ਤੋਂ ਬਾਹਰ ਹੋ ਚੁੱਕੇ ਨੇ। ਇਸ ਸਮੇਂ ਜ਼ਿਲ੍ਹੇ ਦੇ ਪਿੰਡਾਂ 'ਚ ਪੋਲੀਨੇਸ਼ਨ ਹੋਈ ਹੈ, ਉਹਨਾਂ 'ਚ ਸੰਗੋਣੀ, ਬਿਸਰਾਹਾਂ, ਮੜੀਆ, ਪਿਦਾਰੂਆ, ਜਗਦੀਸ਼ ਬਮਰੋਹੀ, ਅਸੋਧੀ, ਗੋਂਦੂ, ਹੁੰਡਾ, ਬਮਹੋਰੀ, ਪੰਘੇਲਾ, ਡੂੰਗਾਸਰ, ਛਪਰੀ ਜਿਹੇ ਪਿੰਡ ਸ਼ਾਮਿਲ ਨੇ। ਅਜਿਹਾ ਇੱਕ ਪਿੰਡ ਲਲੋਹੀ ਹੈ। ਇਸ ਪਿੰਡ ਦੀ ਆਬਾਦੀ ਉੱਨੀ ਸੌ ਸੱਤਰ ਹੈ ਤੇ ਇੱਥੇ ਚਾਰ ਸੌ ਅਠਾਰਾਂ ਪਰਿਵਾਰ ਰਹਿੰਦੇ ਨੇ। ਇਸ ਪਿੰਡ 'ਚ ਬਾਰਾਂ ਸਾਲਾਂ ਤੋਂ ਪਰਗ ਦੀ ਪਰੰਪਰਾ ਚੱਲੀ ਆ ਰਹੀ ਹੈ। ਪਿੰਡ 'ਚ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ। ਪਿੰਡ ਦੇ ਬਜ਼ੁਰਗ ਦਾ ਕਹਿਣਾ ਹੈ ਕਿ ਪਰਗ ਦੀ ਪਰੰਪਰਾ ਤੋਂ ਬਾਅਦ ਉਹਨਾਂ ਨੂੰ ਆਪਣੀ ਪੋਤੀ ਦਾ ਵਿਆਹ ਬਾਈ ਕਿਲੋਮੀਟਰ ਦੂਰੀ ਬਾਂਦਰੀ 'ਚ ਕਰਨਾ ਪਿਆ। ਪਿੰਡ ਦੇ ਅਮੀਰ ਲੋਕ ਬਾਹਰ ਜਾ ਕੇ ਵਧੀਆ ਵਿਆਹ ਕਰਵਾ ਸਕਦੇ ਨੇ, ਪਰ ਗਰੀਬ ਲੋਕਾਂ ਲਈ ਬਾਹਰ ਜਾ ਕੇ ਵਿਆਹ ਕਰਵਾਉਣ ਦਾ ਖਰਚਾ ਵੱਧ ਜਾਂਦਾ ਹੈ। ਉਹ ਮਹਿਮਾਨਾਂ ਲਈ ਯੋਗ ਪ੍ਰਬੰਧ ਨਹੀਂ ਕਰ ਪਾਉਂਦੇ, ਪਰ ਪਰਗ ਕਾਰਨ ਉਹਨਾਂ ਨੂੰ ਅਜਿਹਾ ਕਰਨਾ ਪੈਂਦਾ ਹੈ।
ਅਜਿਹਾ ਹੀ ਪਿੰਡ ਰੋਡਾ ਹੈ, ਜਿੱਥੇ ਦੀ ਆਬਾਦੀ ਦੋ ਹਜ਼ਾਰ ਸੱਤ ਸੌ ਛੱਤੀ ਹੈ। ਇੱਥੇ ਛੇ ਸੌ ਤਿੰਨ ਪਰਿਵਾਰ ਅਜਿਹੇ ਰਹਿੰਦੇ ਨੇ। ਇੱਥੇ ਪਰਗ ਪਰੰਪਰਾ ਪਿਛਲੇ ਬਾਰਾਂ ਸਾਲਾਂ ਤੋਂ ਚੱਲੀ ਆ ਰਹੀ ਹੈ। ਇੱਥੇ ਝਗੜੇ ਦੌਰਾਨ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ। ਅਜਿਹੇ 'ਚ ਗਿਆਰਾਂ ਸਾਲਾਂ 'ਚ ਢਾਈ ਸੌ ਧੀਆਂ ਦੇ ਵਿਆਹ ਲਈ ਲੋਕਾਂ ਨੂੰ ਹੋਰ ਥਾਵਾਂ ਤੇ ਜਾਣਾ ਪਿਆ। ਪਿੰਡ ਦੇ ਪ੍ਰਹਿਲਾਦ ਮਿਸ਼ਰਾ ਨੇ ਪਹਿਲ ਕਰਦਿਆਂ ਆਪਣੀ ਵੱਡੀ ਲੜਕੀ ਦਾ ਵਿਆਹ ਛੇ ਸਾਲ ਪਹਿਲਾਂ ਪਿੰਡ 'ਚ ਹੀ ਕੀਤਾ ਸੀ। ਪਿੰਡ ਵਾਸੀਆਂ ਨੇ ਉਹਨਾਂ ਨੂੰ ਰੋਕਿਆ, ਧਮਕੀ ਦਿੱਤੀ ਕਿ ਅਜਿਹਾ ਕਰਨ ਨਾਲ ਬੁਰਾ ਸ਼ਗਨ ਹੋਵੇਗਾ। ਉਸ ਦੀ ਪਤਨੀ ਮੀਨਾ ਮਿਸ਼ਰਾ ਦੱਸਦੀ ਹੈ ਕਿ ਅੱਜ ਸਾਡੀ ਬੇਟੀ ਦੇ ਦੋ ਬੱਚੇ ਨੇ। ਚੰਗਾ ਸਹੁਰਾ ਘਰ ਮਿਲ ਗਿਆ। ਉਦੋਂ ਤੋਂ ਹੁਣ ਤੱਕ ਪਿੰਡ 'ਚ ਡੇਢ ਸੌ ਵਿਆਹ ਹੋ ਚੁੱਕੇ ਨੇ। ਪੰਡੋਹ ਡੈਮ ਤੋਂ ਛੱਡਿਆ ਗਿਆ ਪਾਣੀ, ਬਿਆਸ ’ਚ ਵਧਿਆ ਪਾਣੀ ਦਾ ਪੱਧਰ, ਜਾਣੋ ਪੰਜਾਬ ਦੇ ਡੈਮਾਂ ਦਾ ਹਾਲ। ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਤੇਜ਼ ਮੀਂਹ ਪੈ ਰਿਹਾ ਹੈ। ਮਹੀਨੇ ਦੀ ਪਹਿਲੀ ਤਰੀਕ ਨੂੰ ਮੀਂਹ ਕਾਰਨ ਲੋਕਾਂ ਨੂੰ ਹੁੰਮਸ ਤੋਂ ਰਾਹਤ ਮਿਲੀ ਹੈ। ਉੱਥੇ ਹੀ ਦੂਜੇ ਪਾਸੇ ਪੰਜਾਬ ਦੇ ਮੌਸਮ ਨੂੰ ਲੈ ਕੇ ਵੀ ਅਲਰਟ ਜਾਰੀ ਕੀਤਾ ਗਿਆ ਹੈ। ਦੱਸ ਦੇਈਏ, ਵੀਰਵਾਰ ਨੂੰ ਮੌਸਮ ਵਿਭਾਗ ਨੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਨਵਾਂਸ਼ਹਿਰ, ਬਰਨਾਲਾ, ਮਾਨਸਾ ਅਤੇ ਸੰਗਰੂਰ ਲਈ ਔਰੰਜ ਅਤੇ ਹੋਰ ਜ਼ਿਲ੍ਹਿਆਂ ਲਈ ਯੈਲੋ ਅਲਰਟ ਜਾਰੀ ਕੀਤਾ ਹੈ। ਫਿਲਹਾਲ ਪੰਜਾਬ ਦੇ ਡੈਮਾਂ ਦੀ ਹਾਲਤ ਫਿਲਹਾਲ ਸਥਿਰ ਹੈ, ਪਰ ਜੇਕਰ ਹਿਮਾਚਲ ਪ੍ਰਦੇਸ਼ 'ਚ ਮੀਂਹ ਨੇ ਅਜਿਹੀ ਹੀ ਤਬਾਹੀ ਮਚਾਈ ਤਾਂ ਪੰਜਾਬ ਦੇ ਸਰਹੱਦੀ ਖੇਤਰ ਹੜ੍ਹਾਂ ਦੀ ਚਪੇਟ 'ਚ ਆ ਸਕਦੇ ਨੇ। ਗੱਲ ਕੀਤੀ ਜਾਵੇ ਰਣਜੀਤ ਸਾਗਰ ਡੈਮ ਦੀ ਤਾਂ ਇੱਥੇ ਪਾਣੀ ਦਾ ਪੱਧਰ ਕਾਫੀ ਹੇਠਾਂ ਹੈ। ਪਠਾਨਕੋਟ ਦੇ ਰਣਜੀਤ ਸਾਗਰ ਡੈਮ ਦਾ ਪਾਣੀ ਦਾ ਪੱਧਰ ਚਾਰ ਸੌ ਇਕਾਨਵੇਂ ਪੁਆਇੰਟ ਚਾਲੀ ਤੇ ਪਹੁੰਚ ਚੁੱਕਿਆ ਹੈ। ਇਹ ਡੈਮ ਦੇ ਹੇਠਲੇ ਪੱਧਰ ਤੋਂ ਸਿਰਫ ਤਿੰਨ ਮੀਟਰ ਤਿਹੱਤਰ ਸੈਂਟੀਮੀਟਰ ਉੱਪਰ ਹੈ। ਇਸ ਸੰਬੰਧੀ ਅਧਿਕਾਰੀਆਂ ਅਨੁਸਾਰ ਮੌਨਸੂਨ ਦੀ ਅਣਹੋਂਦ ਅਤੇ ਬਿਜਲੀ ਅਤੇ ਸਿੰਚਾਈ ਦੀਆਂ ਜ਼ਿਆਦਾ ਮੰਗ ਕਾਰਨ ਡੈਮ ਦੇ ਪਾਣੀ ਦਾ ਪੱਧਰ ਇੰਨਾ ਨੀਵਾਂ ਪਹੁੰਚ ਚੁੱਕਿਆ ਹੈ। ਡੈਮ ਦੇ ਅਧਿਕਾਰੀਆਂ ਦਾ ਇਹ ਵੀ ਕਹਿਣਾ ਹੈ ਕਿ ਅਜੇ ਦੋ ਮਹੀਨੇ ਬਾਕੀ ਨੇ, ਇਹਨਾਂ ਦੋ ਮਹੀਨਿਆਂ 'ਚ ਪਾਣੀ ਦਾ ਪੱਧਰ ਵਧਣ ਦੀ ਸੰਭਾਵਨਾ ਹੈ। ਕਈ ਸਾਲਾਂ ਬਾਅਦ ਡੈਮ ਦਾ ਪੱਧਰ ਇੰਨਾ ਨੀਵਾਂ ਪਹੁੰਚ ਗਿਆ। ਉੱਥੇ ਹੀ ਜੇਕਰ ਪਹਾੜੀ ਖੇਤਰਾਂ ਦੀ ਗੱਲ ਕਰੀਏ ਤਾਂ ਇੱਥੇ ਮੀਂਹ ਨੇ ਕਾਫੀ ਤਬਾਹੀ ਮਚਾਈ ਹੋਈ ਹੈ।
ਕਈ ਲੋਕ ਲਾਪਤਾ ਹੋ ਚੁੱਕੇ ਨੇ, ਜਦਕਿ ਕਈ ਲੋਕਾਂ ਦੀ ਮੌਤ ਵੀ ਹੋ ਚੁੱਕੀ ਹੈ। ਰਾਹਤ ਸੁਰੱਖਿਆ ਬਲਾਂ ਵੱਲੋਂ ਲੋਕਾਂ ਨੂੰ ਬਚਾਉਣ ਤੇ ਲੱਭਣ ਦੇ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਮਿਲੀ ਜਾਣਕਾਰੀ ਮੁਤਾਬਿਕ ਮੰਡੀ ਜ਼ਿਲ੍ਹੇ ਦੇ ਪੰਡੋਹ ਡੈਮ 'ਚੋਂ ਪਾਣੀ ਛੱਡਿਆ ਗਿਆ ਹੈ, ਜਿਸ ਕਾਰਨ ਬਿਆਸ ਦਰਿਆ ਦਾ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਹੈ। ਦੱਸ ਦੇਈਏ, ਪੰਡੋਹ ਡੈਮ ਤੋਂ ਪ੍ਰਤੀ ਸੈਕਿੰਡ ਬਿਆਸੀ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ ਹੈ। ਇਸ ਤੋਂ ਪਹਿਲਾਂ ਡੈਮ ਤੋਂ ਇੱਕ ਲੱਖ ਕਿਊਸਕ ਪਾਣੀ ਪ੍ਰਤੀ ਸੈਕਿੰਡ ਛੱਡਿਆ ਜਾ ਰਿਹਾ ਸੀ। ਇਸ ਕਾਰਨ ਨਦੀ ਦਾ ਪਾਣੀ ਪੰਚਵਕਤ ਮਹਾਦੇਵ ਮੰਦਰ ਤੱਕ ਪਹੁੰਚ ਗਿਆ ਹੈ। ਪੰਜਾਬ ਭਰ 'ਚ ਟ੍ਰੈਫਿਕ ਦੇ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਨੇ, ਪਰੰਤੂ ਸਰਕਾਰ ਵੱਲੋਂ ਇਹਨਾਂ ਕਾਨੂੰਨਾਂ 'ਚ ਵੀਹ ਦਿਨ ਦੀ ਮੋਹਲਤ ਹੋਰ ਦੇ ਦਿੱਤੀ ਗਈ ਹੈ। ਹੁਸ਼ਿਆਰਪੁਰ ਤੋਂ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਦੱਸਿਆ ਕਿ ਟ੍ਰੈਫਿਕ ਪੁਲਿਸ ਹੁਸ਼ਿਆਰਪੁਰ ਇਹਨਾਂ ਨਵੇਂ ਨਿਯਮਾਂ ਨੂੰ ਲਾਗੂ ਕਰਵਾਉਣ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਤੇ ਲੋਕਾਂ ਨੂੰ ਇਹਨਾਂ ਬਾਰੇ ਜਾਗਰੂਕ ਵੀ ਕੀਤਾ ਜਾ ਰਿਹਾ ਹੈ। ਜੇਕਰ ਫਿਰ ਵੀ ਕੋਈ ਇਹਨਾਂ ਦੀ ਉਲੰਘਣਾ ਕਰਦਾ ਕਾਬੂ ਹੁੰਦਾ ਹੈ ਤਾਂ ਉਸ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਪੰਜਾਬ ਸਰਕਾਰ ਵੱਲੋਂ ਜਿਹੜੇ ਹੁਕਮ ਜਾਰੀ ਹੋਇਆ ਸੀ ਕਿ ਇਹਨਾਂ ਨੂੰ ਜਿਹੜਾ ਸਮਝਾਓ ਤਾਂ ਕਿ ਸਕੂਲਾਂ ਵਿੱਚ ਵੀ ਜਿੱਥੇ ਟੈਕਸੀ ਸਟੈਂਡ ਨੇ, ਬੱਸ ਸਟੈਂਡ ਨੇ, ਇਹ ਆਪਣੀ ਜਿਹੜੇ ਜਿਹੜੇ ਕੈਂਪ ਲਗਾਏ ਗਏ ਆ, ਇਹਨਾਂ ਨੂੰ ਸਮਝਾਇਆ ਗਿਆ। ਖਾਸ ਕਰਕੇ ਸਕੂਲਾਂ ਵਿੱਚ ਜਿਹੜਾ ਅਠਾਰਾਂ ਸਾਲ ਤੋਂ ਘੱਟ ਬੱਚੇ ਆ, ਇਹਨਾਂ ਨੂੰ ਸਮਝਾਇਆ ਗਿਆ ਵੀ ਕੋਈ ਵੀ ਜਿਹੜਾ ਬੱਚਾ ਅਠਾਰਾਂ ਸਾਲ ਤੋਂ ਘੱਟ ਕੋਈ ਡਰਾਈਵਿੰਗ ਨਹੀਂ ਕਰੂਗਾ, ਨਾ ਟੂ ਵਹੀਕਲ ਤੇ ਨਾ ਫੋਰ ਤੇ, ਜਾਂ ਵੀ ਜਿਹੜਾ ਕਰੂਗਾ ਉਹਦੀ ਜਿਹੜੀ ਸਜ਼ਾ ਆ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਆ ਤੇ ਉਹਦੇ ਮਾਂ-ਬਾਪ ਨੂੰ ਜਿਹੜੀ ਆ ਤਿੰਨ ਸਾਲ ਤੱਕ ਸਜ਼ਾ ਹੋ ਸਕਦੀ ਹੈ। ਜਿਹੜਾ ਕੋਈ ਵਹੀਕਲ ਕਿਸੇ ਕੋਲੋਂ ਮੰਗ ਕੇ ਵੀ ਦਿੰਦਾ, ਜਿੰਨਾ ਕੋਈ ਮੰਗ ਕੇ ਲੈ ਆਉਂਦਾ, ਉਹੀ ਸਜ਼ਾ ਜਿਹੜੀ ਆ ਜਿਹੜਾ ਵਹੀਕਲ ਮੰਗ ਕੇ ਦਊਗਾ ਉਹ ਤੇ ਲਾਗੂ ਹੋਊਗੀ।
ਅਹ ਕੀ ਇਹ ਜਿਹੜੇ ਚਲਾਨ ਕੱਟੇ ਜਾਂਦੇ ਨੇ, ਇਹ ਸੀ- ਜਿੱਦਾਂ ਹੁਣ ਆਰਟੀਏ ਦਫ਼ਤਰ ਦੇ ਨਾਰਮਲ ਤਾਂ ਭੇਜੇ ਜਾਂਦੇ ਨੇ, ਇਹਦੇ ਲਈ ਕੋਈ ਅਲੱਗ ਪ੍ਰੋਵਾਈਡ ਸੀਗਾ ਕਿ ਸੀਜੀਐਮ ਜਾਂ ਕੋਰਟ 'ਚ ਕਿੱਥੇ ਭੇਜੇ ਜਾਣਗੇ?
ਨਹੀਂ ਜੀ, ਨਹੀਂ, ਕੋਈ ਹਾਲੇ ਤੱਕ ਤੇ ਸਿਰਫ ਜਿਹੜੇ ਚਲਾਨ ਕੱਟੇ ਇਹਨਾਂ ਦੇ ਗਏ ਨਹੀਂਗੇ। ਇੱਕ ਤੋਂ ਚਾਲੂ ਹੋਣਾ ਆ ਇੱਕ ਅਗਸਤ ਤੋਂ, ਤੇ ਬਾਕੀ ਜਿਹੜੇ ਰੈਗੂਲਰ ਚਲਾਨ ਚਾਲੂ ਹੁੰਦੇ ਆ ਉਹ ਆਰਟੀਓ ਸਾਹਿਬ ਦੇ ਜਾਂ ਕੋਈ ਸਾਡੇ ਤਿੰਨ ਮਹੀਨੇ ਬਾਅਦ ਲੋਕ ਅਦਾਲਤ ਲੱਗਦੀ ਆ, ਉਹ ਸੀਜੀਐਮ ਸਾਹਿਬ ਦੀ ਕੋਰਟ 'ਚ ਭੇਜੇ ਜਾਂਦੇ ਆ, ਤੇ ਜਿਹੜੇ ਰੈਗੂਲਰ ਚਲਾਨ ਨੇ ਉਹ ਆਰਟੀਓ ਸਾਹਿਬ ਦੀ ਜਿਹੜੇ ਆ ਭੇਜੇ ਜਾਂਦੇ ਆ।
ਜਿੱਦਾਂ ਕਿ ਤੁਸੀਂ ਦੱਸਿਆ ਕਿ ਇਹਦਾ ਟਾਈਮ ਵੀਹ ਦਿਨ ਦੇ ਲਈ ਵਧਾ ਦਿੱਤਾ ਗਿਆ ਹੈ, ਕੀ ਇਹਦੀ ਕੋਈ ਨੋਟੀਫਿਕੇਸ਼ਨ ਵਗੈਰਾ ਵੀ ਹੈ?
ਨਹੀਂ, ਹਾਲੇ ਕੋਈ ਨੋਟੀਫਿਕੇਸ਼ਨ ਨਹੀਂ ਆਈ। ਕੋਈ ਤੁਹਾਡੇ ਕੋਲ ਪਤਾ ਲੱਗਾ ਵੀ ਵੀਹ ਦਿਨ ਦਾ ਟਾਈਮ ਵਧਾਇਆ ਗਿਆ। ਚਲੋ ਚ- ਚ- ਇਹ ਵਧੀਆ ਗੱਲ ਆ, ਹੋਰ ਜਿਹੜੀ ਆ ਇਹਨਾਂ ਨੂੰ ਇਹ ਸਮਝਣ ਦਾ ਮੌਕਾ ਮਿਲੂਗਾ। ਹੋਰ ਸਾਡੇ ਜਿਹੜੇ ਆ ਸਕੂਲਾਂ ਵਿੱਚ, ਕਾਲਜਾਂ 'ਚ, ਬੱਸ ਸਟੈਂਡਾਂ ਤੇ ਜਾ ਕੇ ਲੋਕਾਂ ਨੂੰ ਜਿਹੜਾ ਇਹਦੇ ਬਾਰੇ ਸੂਚਿਤ ਕਰਾਂਗੇ, ਫਿਰ ਕਰਾਂਗੇ।
ਇੱਕ ਕੋਈ ਇਦਾਂ ਦਾ ਤੁਹਾਡੇ ਕੋਲ ਕੇਸ ਆਉਂਦਾ ਕਿ ਨਾਬਾਲਗ ਬੱਚਾ ਫੜਿਆ ਜਾਂਦਾ ਹੈ, ਤਾਂ ਉਹਦੇ ਤੇ ਕੀ ਕਾਰਵਾਈ ਕੀਤੀ?
ਬਿਲਕੁਲ ਜੀ, ਜੋ ਪੰਜਾਬ ਸਰਕਾਰ ਦੇ ਐਸਐਸਪੀ ਸਾਹਿਬ ਜੀ ਦੀ ਬਹੁਤ ਸਖਤ ਹਦਾਇਤਾਂ ਇਸ ਸੰਬੰਧ ਵਿੱਚ, ਬਿਲਕੁਲ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।